ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਬਰਨਾਲਾ ਟਰੈਕਟਰ ਮੰਡੀ ਜੀ। ਇੱਥੇ ਹਰ ਸੋਮਵਾਰ ਟਰੈਕਟਰ ਮੰਡੀ ਲੱਗਦੀ ਹੈ ਬਈ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। 2 ਤਰੀਕ, 6ਵਾਂ ਮਹੀਨਾ 2025, ਟਰੈਕਟਰ ਮੰਡੀ ਬਰਨਾਲਾ। ਆਓ ਦੇਖੀਏ ਟਰੈਕਟਰ।
ਦੇ ਵੀ ਨੇ, ਵੇਚਦੇ ਨੇ। ਆਹ ਦਿਖਾਉਣੇ ਆ ਬਈ ਤੁਹਾਨੂੰ 2005 ਮਾਡਲ ਆ, ਘੱਟ ਮੇਸੇ ਸਵਰਾਜ ਟਰੈਕਟਰ। ਦੇਖੋ ਜੀ, PB 43 3920 number ਆ ਜੀ। ਟਰੈਕਟਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਟਾਇਰ ਅੱਧੇ ਨੇ ਜੀ, ਮੂਹਰਲੇ ਟਾਇਰ ਨਵੇਂ ਨੇ ਜੀ। 5 ਮਾਡਲ ਆ, ਘੱਟ ਮੇਸੇ ਦਾ ਜੀ। 3,12,000 ਮੁੱਲ ਪਾਇਆ ਹੋਇਆ ਜੀ ਇਹਦਾ। ਨਾਲ ਖੜਾ ਸੋਨਾਲੀਕਾ ਸਿਕੰਦਰਾ ਜੀ 750। ਟਰੈਕਟਰ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਸੋਹਣਾ। ਇਹ ਆ ਬਈ 20 ਮਾਡਲ, PB 46 E 9436 number ਹੈ ਜੀ। ਸੋਨਾਲੀਕਾ ਸਿਕੰਦਰਾ 750, 14 ਦੇ ਟਾਇਰਾਂ 'ਚ ਹੈ ਜੀ ਇਹ। ਸਾਈਡ ਗੇਅਰ ਨੇ, ਪਾਵਰ ਸਟੀਅਰਿੰਗ। ਨਾਲ ਇੱਕ ਹੋਰ ਖੜਾ ਸੋਨਾਲੀਕਾ 750, ਇਹ ਸੁਪਰ ICM, ਇਹਦੇ ਟਾਇਰ ਵੀ ਅੱਧੇ ਨੇ ਜੀ। PB 10 9742 number ਹੈ। ਇਹ ਹੈ 17 ਮਾਡਲ ਜੀ। ਇਹ ਆ 5,20,000 ਜੀ ਇਹਦਾ ਰੇਟ ਹੈ, ਨਗਦ ਕੈਸ਼ ਹੈ ਜੀ। ਨਾਲ ਇੱਕ ਹੋਰ ਸੋਨਾਲੀਕਾ ਖੜਾ ਜੀ, DI 60 RX, ਇਹ 19 ਮਾਡਲ ਹੈ ਜੀ, ਮਿੱਡੀ ਸਵਿੱਚ, 5,65,000 ਇਹਦਾ ਮੁੱਲ ਹੈ ਜੀ। ਟਰੈਕਟਰ ਬਹੁਤ ਸਾਫ਼ ਟਰੈਕਟਰ ਨੇ, ਉੱਚੇ ਮਾਡਲ ਦੇ ਟਰੈਕਟਰ ਨੇ ਜੀ। ਨਾਲ ਇੱਕ 745 ਖੜਾ ਜੀ, DI Sonalika RX। ਦੇਖੋ ਜੀ ਟਰੈਕਟਰ ਦੀ ਕੁਆਲਿਟੀ, ਹੁੱਡ ਲੱਗਿਆ ਹੋਇਆ ਜੀ, 14 ਮਾਡਲ ਆ ਜੀ, 2,95,000 ਮੁੱਲ ਆ ਜੀ ਇਹਦਾ। 745 DI, DI 745 RX। ਨਾਲ ਖੜਾ ਮੈਸੀ ਸੁਪਰ 9500, ਟਰੈਕਟਰ ਬਹੁਤ ਸਾਫ਼ ਹੈ, ਟਾਇਰ ਵੀ 80 ਪੈਸੇ ਵਾਂਗੂ ਨੇ ਜੀ, ਪਾਵਰ ਸਟੀਅਰਿੰਗ। ਇਹ ਹੈ ਜੀ 18 ਮਾਡਲ, 4,99,000 ਮੁੱਲ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 RX ਜੀ, 17 ਮਾਡਲ, 17 ਮਾਡਲ ਹੈ ਜੀ ਇਹ, 4,75,000 ਮੁੱਲ ਹੈ ਜੀ ਇਹਦਾ। ਮੂਹਰਲੇ ਟਾਇਰ, ਚਾਰੇ ਟਾਇਰ ਨਵੇਂ ਨੇ। ਟਰੈਕਟਰ ਬਹੁਤ ਸਾਫ਼ ਹੈ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ। ਨਾਲ ਖੜਾ ਫਾਰਮ ਟਰੈਕ ਜੀ 6055, ਟਾਇਰਾਂ ਦੀ ਕੁਆਲਿਟੀ ਚੈੱਕ ਕਰੋ ਜੀ, ਇੰਜਨ ਦੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ।
ਇਹ ਹੈ ਜੀ 18 ਮਾਡਲ, 5,25,000 ਮੁੱਲ ਆ ਜੀ ਇਹਦਾ। ਟਰੈਕਟਰ ਬਹੁਤ ਸਾਫ਼ ਹੈ ਜੀ। T20 speed. ਨਾਲ ਖੜਾ 855 FE RX 5 star ਜੀ। ਟਰੈਕਟਰ ਵੀ ਬਹੁਤ ਸਾਫ਼ ਹੈ ਜੀ। ਵਧੀਆ ਬੰਪਰ ਲੱਗਿਆ ਹੋਇਆ ਹੈਵੀ ਜੀ। ਇਹ 21 ਮਾਡਲ ਆ ਜੀ, 6,70,000 ਪ੍ਰਾਈਸ ਹੈ ਜੀ ਇਹਦਾ। ਪਾਵਰ ਸਟੀਅਰਿੰਗ ਹੈ ਜੀ। ਨਾਲ ਖੜਾ ਪ੍ਰੀਤ 6049 ਜੀ। ਟਾਇਰ ਚੈੱਕ ਕਰੋ ਜੀ, ਸਾਈਡ ਗੇਅਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਹੈ ਜੀ 14 ਮਾਡਲ, 3,80,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 DI ਜੀ। ਟਰੈਕਟਰ ਦੇਖੋ, ਟਰੈਕਟਰ ਬਹੁਤ ਸਾਫ਼ ਨੇ ਜੀ। ਸਿਕੰਦਰਾ ਜੀ। ਇੰਜਨ ਚੈੱਕ ਕਰੋ ਜੀ। ਇਹ ਹੈ ਜੀ 20 ਮਾਡਲ, 6,15,000 ਪ੍ਰਾਈਸ ਹੈ ਜੀ ਇਹਦਾ। ਟਾਇਰ ਨਵੇਂ ਨੇ ਜੀ। ਨਾਲ ਖੜਾ 5310 ਮੈਸੀ, 5310 John Deere, full top model ਆ ਜੀ। 10 ਮਾਡਲ ਆ ਜੀ, 5,22,000 ਪ੍ਰਾਈਸ ਆ ਜੀ। ਨਾਲ ਖੜਾ ਜੀ ਸੋਨਾਲੀਕਾ 750 RX। ਇਹ ਹੈ ਜੀ 16 ਮਾਡਲ, 16 ਮਾਡਲ, 4,75,000 ਮੁੱਲ ਹੈ ਜੀ। ਇਹ ਭਾਈਆਂ ਤੁਹਾਨੂੰ ਸੰਪਰਕ ਨੰਬਰ ਦੱਸ ਦਿਆਂ ਜੀ। ਬਲਵਿੰਦਰ ਸਿੰਘ ਕਾਲਾ ਜੀ, ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 99154 68623, 99154 68623। ਇਹ ਬਾਈ ਬਲਵਿੰਦਰ ਸਿੰਘ ਕਾਲਾ ਗਾ। ਇੱਕ ਅਵਤਾਰ ਸਿੰਘ ਤਾਰ, ਇਹਨਾਂ ਦਾ ਮੋਬਾਈਲ ਨੰਬਰ 99151 30802, 99151 30802। ਇੱਕ ਗੁਰਦੀਪ ਸਿੰਘ ਦੇਬੀ, ਇਹਨਾਂ ਦਾ ਨੰਬਰ ਹੈ 97800 ਜੀ 99799 ਜੀ। ਇਹ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਕੋਈ ਟਰੈਕਟਰ ਲੈਣਾ ਤੇ ਵੇਚਣਾ ਕੋਈ ਵੀ।
ਸੋਨਾਲੀਕਾ DI 50 ਜੀ, ਟਾਇਰ ਚਾਰੇ ਨਵੇਂ ਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ, MRF ਦੇ ਟਾਇਰ ਨੇ ਜੀ, ਪਿਛਲੇ ਟਾਇਰ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਰਿਵਰਸ PTO ਆ। ਕੈਟਾਗਰੀ 52 ਜੀ, ਪੰਜਾਬ ਨੰਬਰ ਹੈ ਜੀ। 19 ਮਾਡਲ ਹੈ, 4,68,000 ਇਹਦਾ ਪ੍ਰਾਈਸ ਹੈ ਜੀ।
ਨਾਲ ਖੜਾ 53 10 ਜੌਂਡੀਅਰ ਜੀ। ਟਾਇਰ ਚਾਰ ਨਵੇਂ ਆ ਜੀ, ਪਾਵਰ ਸਟੀਅਰਿੰਗ ਆ ਜੀ, ਹੈਵੀ ਵੇਟ ਆ ਜੀ ਇਹਦਾ। 53 10 ਜੌਂਡੀਅਰ ਜੀ, 15 ਮਾਡਲ ਆ ਜੀ, 6,35,000 ਪ੍ਰਾਈਜ਼ ਆ ਜੀ, 16 ਦੇ ਟਾਇਰ ਨੇ ਜੀ। ਨਾਲ ਖੜਾ ਜੀ 5 ਸਟਾਰ ਸਵਰਾਜ 960 ਜੀ, ਪਾਵਰ ਸਟੀਅਰਿੰਗ ਹੈ ਜੀ, ਟਾਇਰ ਹੈਗੇ 80 ਪੈਸੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਵਧੀਆ ਹੈਵੀ ਬੰਪਰ ਹੈ ਜੀ, ਤੇਲ ਵਾਲਾ ਜੀ। 17 ਮਾਡਲ ਹੈ ਜੀ ਇਹ, 5,55,000 ਇਹਦਾ ਰੇਟ ਹੈ ਜੀ। ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਜੀ, ਪੰਜਾਬ ਨੰਬਰ ਹੈ ਜੀ, PB 10 Ludhiana. Sonalika 60 ਦਾ DI ਜੀ, ਟਾਇਰ ਚਾਰੇ ਨਵੇਂ ਆ ਜੀ, ਸਾਈਡ ਗੇਅਰ ਆ ਜੀ, ਸਿਕੰਦਰਾ DI Sikandra, power steering. Double distributor ਲੱਗਿਆ ਹੋਇਆ ਜੀ। 20 ਮਾਡਲ ਆ ਜੀ, 6,35,000 ਇਹਦਾ ਪ੍ਰਾਈਜ਼ ਆ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, ਹੈਵੀ ਬੰਪਰ ਆ ਜੀ, ਟਾਇਰ ਚਾਰੇ ਨਵੇਂ ਨੇ ਜੀ। 98 ਮਾਡਲ ਫਾਰਮ ਟਰੈਕ, 2,15,000 ਇਹਦਾ ਪ੍ਰਾਈਜ਼ ਆ ਜੀ। MRF ਦੇ ਟਾਇਰ ਨੇ ਜੀ। ਦੇਖੋ ਵੀਰੇ, ਮੋਬਾਈਲ ਨੰਬਰ ਕੀ ਆਪਣਾ?
6284939004।
6284939004। ਕਿਹੜਾ ਪਿੰਡ ਆ ਵੀਰੇ? ਬਰਨਾਲਾ ਪਿੰਡ ਆ ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਜੀ। ਫਾਰਮ ਟਰੈਕ ਟਰੈਕਟਰ ਬਾਈ ਦਾ ਜੀ। ਦੇਖੋ ਜੀ, ਨਿਊ ਵਿਸ਼ਵਕਰਮਾ ਮਸ਼ੀਨ ਤੂੜੀ ਵਾਲੀ ਜੀ, ਨਵੇਂ ਮਾਡਲ ਆ ਜੀ। New Vishwakarma, Sangrur road, near power agri, ਦੜਬੇ ਵਾਲਿਆਂ ਦੀ ਬਣੀ ਹੋਈ ਹੈ ਜੀ। 21 ਮਾਡਲ ਹੈ ਜੀ, 2,45,000 ਇਹਦਾ ਪ੍ਰਾਈਜ਼ ਹੈ ਜੀ। ਦੜਬੇ ਵਾਲਿਆਂ ਦੀ ਮਸ਼ੀਨ ਜੀ। ਲਓ ਬਾਈ, ਤੁਹਾਨੂੰ ਟਰਾਲੀਆਂ ਦਿਖਾਉਣਾ ਹੈ 11 ਸੀ ਜੀ, ਨਵੀਆਂ ਟਰਾਲੀਆਂ ਨੇ ਜੀ, 25 ਮਾਡਲ ਜੀ, ਬੁਢਲਾਡੇ ਦੀ ਬਣੀ ਹੋਈ ਹੈ ਜੀ। ਆਹ ਜਾਲ ਸਮੇਤ ਹੀ ਬੈੱਡ ਲੱਗਿਆ ਹੋਇਆ। ਟਾਇਰ ਹਿੱਸਾ ਚੈੱਕ ਕਰ ਲਓ ਜੀ, ਤੁਹਾਨੂੰ ਵਿੱਚੋਂ ਵੀ ਚੈੱਕ ਕਰਾ ਦਿੰਦੇ ਜੀ। ਦੇਖੋ ਜੀ, ਟਰਾਲੀ ਦੇ ਵਿੱਚ ਜੋੜ ਕਿਤੇ ਵੀ ਨਹੀਂ ਹੈਗਾ ਬਾਈ।
ਬਹੁਤ ਸ਼ਾਨਦਾਰ ਟਰਾਲੀ ਬਣਾਈ ਹੋਈ ਆ ਬਈ ਬੁਢਲਾਡੇ ਵਾਲਿਆਂ ਦੀ। ਬਾਈਆਂ ਦਾ ਕੰਟੈਕਟ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ ਜੀ। 11 6 ਜੀ, ਪੰਪ ਲੱਗਿਆ ਹੋਇਆ ਜੀ। ਇਹਦਾ 1,44,000 ਪ੍ਰਾਈਜ਼ ਆ ਜੀ, 1,44,000 ਜੀ। ਨਾਲ ਖੜੇ ਜੀ 11 6.5 ਜੀ, ਇਹ ਵੀ 25 ਮਾਡਲ ਆ ਜੀ। ਇਹਦੇ ਵੀ ਪੰਪ ਲੱਗਿਆ ਹੋਇਆ ਜੀ, ਡਬਲ ਟੈਰੀ ਹੈ ਜੀ ਇਹ, ਵਧੀਆ ਹੈਵੀ ਟੂਲ ਲੱਗਿਆ ਹੋਇਆ ਜੀ। ਦੇਖੋ ਬਾਈ ਟਰਾਲੀ ਬੈੱਡ ਸਮੇਤ 1,65,000 ਪ੍ਰਾਈਜ਼ ਹੈ ਜੀ 11 6.5 ਦਾ ਜੀ। ਉਹਦਾ 11 6 ਦਾ ਜੀ 1,44,000। 96538 24615।
24615।
ਪਿੰਡ ਕਿਹੜਾ ਵੀਰੇ?
ਸ਼ੇਰੋਂ ਵੀਰੇ।
ਸ਼ੇਰੋਂ ਜੀ। ਦੋਨੇ ਟਰਾਲੀਆਂ ਵੀਰੇ ਆਪਣੇ?
ਹਾਂ, ਦੋ।
ਠੀਕ ਹੈ ਬਾਈ। ਆ ਬਾਈ ਨਾਲ ਕੰਟੈਕਟ ਕਰ ਸਕਦੇ ਜੀ ਜੇ ਕਿਸੇ ਵੀਰ ਨੂੰ ਟਰਾਲੀਆਂ ਦੀ ਲੋੜ ਹੈ ਜੀ। ਇੱਕ ਤਾਂ 11 6 ਹੈ ਜੀ, 11 6.5 ਹੈ, ਡਬਲ ਟੈਰੀ, ਪੰਪ ਲੱਗਿਆ ਹੋਇਆ ਜੀ। ਨਵੀਆਂ ਟਰਾਲੀਆਂ ਨੇ ਜੀ ਜਾਲ ਸਮੇਤ। ਬਰਨਾਲਾ ਟਰੈਕਟਰ ਮੰਡੀ 'ਚ ਹੋਰ ਦਿਖਾਉਣੇ ਜੀ ਟਰੈਕਟਰ ਸੋਨਾਲੀਕਾ DI 750 RX ਜੀ। ਮੂਹਰਲੇ ਬੰਪਰ ਵੀ ਲੱਗੇ ਹੋਏ ਨੇ, ਮੂਹਰਲੇ ਟਾਇਰ ਨੇ ਜੀ 616 ਦੇ, ਪਿਛਲੇ ਨੇ ਇਹਦੇ 14 ਦੇ ਜੀ। ਸਾਈਡ ਗੇਅਰ ਆ ਜੀ, ਕੱਟਵੇਂ ਹਿੱਸੇ 'ਚ ਆ ਜੀ। ਪੰਜਾਬ ਨੰਬਰ ਹੈ, ਨੌਨ ਪਾਵਰ, 6 ਮਾਡਲ ਟਰੈਕਟਰ ਆ ਜੀ ਇਹ। 2,95,000 ਇਹਦਾ ਪ੍ਰਾਈਜ਼ ਆ ਬਈ, ਪੰਜਾਬ ਨੰਬਰ ਟਰੈਕਟਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ 60 ਦਾ ਜੀ, DI Sikandra ਜੀ। ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, 16 ਦੇ ਟਾਇਰ ਨੇ ਜੀ। ਦੇਖੋ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਪੰਜਾਬ ਨੰਬਰ ਹੈ ਜੀ ਇਹ। DI 60 20 model ਹੈ ਜੀ, 6 ਲੱਖ ਦਾ 35,000 ਇਹਦਾ ਰੇਟ ਆ ਜੀ। ਟਰੈਕਟਰ ਬਹੁਤ ਸੋਹਣਾ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, ਸੈਂਟਰ ਗੇਅਰ, ਬਿਲਕੁਲ ਸੁੱਕਾ ਟਰੈਕਟਰ ਹੈ ਜੀ, ਕਿਸੇ ਪਾਸੇ ਲੀਕਿੰਗ ਸੀਕਿੰਗ ਨਹੀਂ, ਬੰਪਰ ਲੱਗਿਆ ਹੋਇਆ ਜੀ। ਫਾਰਮ ਟਰੈਕ 60 ਜੀ, 98 ਮਾਡਲ ਟਰੈਕਟਰ ਆ ਬਈ ਇਹ। 2,10,000 ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ 855 ਜੀ, 4 ਸਟਾਰ ਆ ਜੀ, reverse PTO, power steering, centre gear, tyre ਚਾਰੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ।
ਸੈਂਟਰ ਗੇਅਰ ਹੈ ਜੀ, 16 ਦੇ ਟਾਇਰ ਨੇ। ਦੇਖੋ ਜੀ, ਪੰਜਾਬ ਨੰਬਰ ਆ, PB 19 ਜੀ, PB 19 Punjab number ਆ ਜੀ। 13 ਮਾਡਲ ਟਰੈਕਟਰ ਹੈ ਜੀ ਇਹ, 4,55,000 ਇਹਦਾ ਰੇਟ ਹੈ ਜੀ। ਨਿਊ ਹਾਲੈਂਡ 3630 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਡੈਕ ਲੱਗਿਆ ਹੋਇਆ ਹੈਗਾ। ਪਿਛਲੇ ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ ਜੀ। 14 ਮਾਡਲ ਟਰੈਕਟਰ ਜੀ, 5,15,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਬਹੁਤ ਸੁੱਕਾ, ਸ਼ਾਨਦਾਰ, ਸਾਫ ਟਰੈਕਟਰ ਹੈ, ਪੰਜਾਬ ਨੰਬਰ ਹੈ, PB 13। ਨਾਲ ਖੜਾ ਜੀ ਜੌਨ ਡੀਅਰ 5310, ਪਿਛਲੇ ਟਾਇਰ 80 ਪੈਸੇ ਨੇ ਜੀ, ਮੂਹਰਲੇ 50 ਪੈਸੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ, ਪਾਵਰ ਸਟੀਅਰਿੰਗ, 5310, PB 11 ਜੀ, 2010 ਮਾਡਲ ਹੈ ਜੀ ਇਹ, ਰੇਟ ਲਿਖਿਆ ਨਹੀਂ। ਨਾਲ ਖੜਾ ਜੀ ਸਵਰਾਜ 855 ਜੀ, 3 ਸਟਾਰ ਜੀ, ਟਾਇਰ ਚਾਰੇ ਨਵੇਂ ਨੇ ਜੀ, ਕੱਟਵੇਂ ਹਿੱਸੇ 'ਚ ਟਰੈਕਟਰ ਹੈ ਜੀ। 2008 ਮਾਡਲ ਦਾ ਟਰੈਕਟਰ ਹੈ ਜੀ, 3.5 ਲੱਖ ਰੁਪਇਆ ਰੇਟ ਹੈ ਜੀ, 3,50,000 ਰੁਪਇਆ ਜੀ। ਨਾਲ ਖੜਾ ਜੀ ਸਵਰਾਜ 855 ਜੀ, ਕੱਟਵੇਂ ਹਿੱਸੇ 'ਚ, ਟਾਇਰ ਪਿਛਲੇ ਨਵੇਂ ਨੇ, ਮੂਹਰਲੇ ਵੀ ਨਵੇਂ ਨੇ ਜੀ, ਸੈਂਟਰ ਗੇਅਰ ਆ ਜੀ। 3 ਮਾਡਲ ਟਰੈਕਟਰ ਹੈ ਜੀ, 2003 ਮਾਡਲ, 2,70,000 ਰੁਪਇਆ ਰੇਟ ਹੈ ਜੀ।
ਚਲਾਈ ਵਾਲੀ ਨਹੀਂ, ਚਲਾਈ ਵਾਲੀ ਨਹੀਂ ਗੱਲ।
ਨਾਲ ਖੜਾ ਜੀ ਸੋਨਾਲੀਕਾ 750 DC ਜੀ, ਟਾਇਰ ਮੂਹਰਲੇ ਨਵੇਂ ਨੇ, ਪਿਛਲੇ 50 ਪੈਸੇ ਨੇ ਜੀ, ਸੈਂਟਰ ਗੇਅਰ ਆ ਜੀ, ਸੁੱਕਾ ਸਾਫ ਸ਼ਾਨਦਾਰ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ, 2000 ਮਾਡਲ ਟਰੈਕਟਰ ਹੈ ਜੀ, 2,45,000 ਰੁਪਇਆ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੋਨਾਲੀਕਾ 750 ਜੀ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਹੈ, power steering, Punjab number PB 31, non power ਹੈ ਜੀ। 14 ਮਾਡਲ ਟਰੈਕਟਰ ਆ ਬਾਈ, 3,75,000 ਰੁਪਇਆ ਰੇਟ ਹੈ ਇਹਦਾ। ਨਾਲ ਖੜਾ ਜੀ 911, ਪਿਛਲੇ ਟਾਇਰ 50 ਪੈਸੇ ਨੇ ਜੀ, ਮੂਹਰਲੇ ਤਾਂ ਸਾਫ ਹੀ ਨੇ ਜੀ। 99 ਮਾਡਲ ਟਰੈਕਟਰ ਹੈ ਜੀ 911, 2,70,000 ਰੁਪਇਆ ਪ੍ਰਾਈਜ਼ ਹੈ ਜੀ ਇਹਦਾ। ਟਰੈਕਟਰ ਦੇਖੋ ਜੀ, ਜੇ ਕਿਸੇ ਵੀਰ ਨੂੰ ਲੋੜ ਹੈ ਜੀ, 99 ਮਾਡਲ ਟਰੈਕਟਰ, 2,70,000 ਰੁਪਇਆ ਰੇਟ ਹੈ ਜੀ ਇਹਦਾ। ਨਾਲ ਖੜੇ ਮਹਿੰਦਰਾ 475 DI, tyre ਚਾਰੇ ਨਵੇਂ ਨੇ ਜੀ, 19 ਮਾਡਲ ਟਰੈਕਟਰ ਹੈ ਜੀ, 3,85,000 ਰੁਪਇਆ ਰੇਟ ਹੈ ਇਹਦਾ ਜੀ। ਟਰੈਕਟਰ ਬਿਲਕੁਲ ਨਵਾਂ, ਨਾਲ ਦਾ ਰੰਗ ਸਾਫ ਟਰੈਕਟਰ, ਬਿਲਕੁਲ ਕਿਤੋਂ ਰੰਗ ਲਿਆ ਨਹੀਂ ਵੀਰੇ। 475 DI Mahindra ਜੀ, ਪੰਜਾਬ ਨੰਬਰ ਆ, PB 13, 19 ਮਾਡਲ ਹੈ, 3,85,000 ਰੁਪਇਆ ਰੇਟ ਹੈ ਜੀ ਇਹਦਾ।
735 FE Swaraj ਜੀ, ਟਾਇਰ ਚਾਰੇ ਨਵੇਂ ਨੇ, ਸੈਂਟਰ ਗੇਅਰ ਆ, ਕੱਟ ਮੇਸੇ 'ਚ ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ। ਇੱਕ ਮਾਡਲ ਟਰੈਕਟਰ ਹੈ ਜੀ ਇਹ, 2001 ਮਾਡਲ, ਟਾਇਰ ਚਾਰੇ ਨਵੇਂ ਨੇ ਜੀ। 2,05,000 ਰੁਪਇਆ ਰੇਟ ਹੈ ਜੀ ਇਹਦਾ। ਨਾਲ ਖੜਾ ਜੀ 5310 ਜੌਂਡੀਅਰ, ਟਾਇਰ ਹੈਗੇ ਨੇ 60 ਪੈਸੇ ਜੀ। ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ। ਦੇਖੋ, ਬਹੁਤ ਬਿਲਕੁਲ ਸੋਹਣਾ ਸਾਫ਼ ਟਰੈਕਟਰ ਹੈ, ਸ਼ਾਨਦਾਰ। ਇਹ 16 ਮਾਡਲ ਟਰੈਕਟਰ ਹੈ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। 5,95,000 ਰੁਪਏ ਬਾਈ ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ, ਟਾਇਰ ਹੈਗੇ ਨੇ 70-80 ਪੈਸੇ ਜੀ। ਨਾਲ ਖੜੀ ਹੈ ਨਿਊ ਵਿਸ਼ਵਕਰਮਾ ਜੀ, ਸੁਰਜੀਤ ਮਾਨ MLA ਵਾਲੀ ਜੀ। ਨਿਊ ਵਿਸ਼ਵਕਰਮਾ ਜੀ। ਲਓ ਬਾਈ, ਤੁਹਾਨੂੰ ਸਵਰਾਜ 855 FE 5 star, reverse PTO, power steering, hood ਵਾਲੀ ਛਤਰੀ ਲੱਗੀ ਹੋਈ ਹੈ ਬਈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਪੰਜਾਬ ਨੰਬਰ ਟਰੈਕਟਰ ਆ ਬਈ। 24 ਮਾਡਲ ਹੈ ਇਹ ਬਈ, 7,98,000 ਇਹਦਾ ਪ੍ਰਾਈਜ਼ ਹੈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਈ, ਸੀਰੇ ਸੰਘੇੜੇ ਵਾਲੇ ਦੇ। ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂ। ਨਾਲ ਖੜਾ ਬਈ ਜੌਂਡੀਅਰ 5050, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ, ਟਰੈਕਟਰ ਬਿਲਕੁਲ ਸਾਫ਼, ਪਿਛਲੇ ਟਾਇਰ ਬਿਲਕੁਲ ਨਵੇਂ, ਮੂਹਰਲੇ ਹੈਗੇ ਨੇ ਕਿ 80 ਪੈਸੇ, ਸਾਈਡ ਗੇਅਰ ਆ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਆ ਬਈ, 19 ਮਾਡਲ ਹੈ, 6,65,000 ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਜੀ 5210 ਜੌਂਡੀਅਰ ਜੀ, side gear, power steering, gear pro, tyre ਚਾਰੇ ਬਿਲਕੁਲ ਨਵੇਂ ਨੇ, ਸੀਐਟ ਦੇ ਟਾਇਰ ਨੇ ਬਈ, ਹੈਵੀ ਬੰਪਰ ਲੱਗਿਆ ਹੋਇਆ, ਟੌਪ ਮਾਡਲ ਹੈ, 22 ਮਾਡਲ, 7,75,000 ਰੇਟ ਆ ਬਈ। ਪੰਜਾਬ ਨੰਬਰ ਆ PB 30, 22 model, 7,75,000 rate ਆ ਬਈ ਇਹਦਾ। ਨਾਲ ਖੜਾ ਨੇਗਾ 6055 farm track T20 super max, side gear, power steering, heavy bumper ਲੱਗਿਆ ਹੋਇਆ, ਟਾਇਰ ਚਾਰੇ ਬਿਲਕੁਲ ਨਵੇਂ ਵੀਰੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਕਲਾਸਿਕ, ਇਹ 18 ਮਾਡਲ, ਇਹਦਾ 5,95,000 ਪ੍ਰਾਈਜ਼ ਆ ਬਈ। ਨਾਲ ਖੜਾ 5310 ਜੌਂਡੀਅਰ, ਟਾਇਰ ਇਹਦੇ ਹੈਗੇ 90 ਪੈਸੇ, ਹੈਵੀ ਬੰਪਰ ਲੱਗਿਆ ਹੋਇਆ ਹੈਗਾ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ। 5310 ਜੌਂਡੀਅਰ, ਇਹ ਹੈ 16 ਮਾਡਲ, 6,15,000 ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ 5210 ਜੌਂਡੀਅਰ ਜੀ, Side gear, power steering, heavy bumper ਲੱਗਿਆ ਹੋਇਆ ਹੈ। ਮੂਹਰਲੇ ਟਾਇਰ ਨੇ BKT ਦੇ ਜੀ, ਪਿਛਲੇ MRF ਦੇ ਨੇ। ਟਾਇਰ ਹੈਗੇ ਨੇ ਜੀ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਇਹ ਵੀ ਟੌਪ ਮਾਡਲ ਹੈ, ਇਹ 21 ਮਾਡਲ ਹੈ। 7,35,000 ਇਹਦਾ ਪ੍ਰਾਈਜ਼ ਹੈ ਬਾਈ। ਬਰਨਾਲਾ ਟਰੈਕਟਰ ਮੰਡੀ 'ਚ ਟਰੈਕਟਰ ਨੇ ਬਾਈ, ਸੀਰਾ ਸੰਘੇੜਿਆਂ ਦੇ। ਨਾਲ ਖੜਾ 9500 ਮੈਸੀ ਫਰਗੂਸਨ, ਹੈਵੀ ਬੰਪਰ, ਤੇਲ ਵਾਲੀ ਟੈਂਕੀ ਵਾਲਾ ਬੰਪਰ ਆ ਬਈ। ਡੈਕ ਲੱਗਿਆ ਹੋਇਆ, ਸਾਈਡ ਗੇਅਰ, MRF ਦੇ ਟਾਇਰ ਨੇ, ਪਾਵਰ ਸਟੀਅਰਿੰਗ ਆ ਬਈ, ਡਬਲ ਡਿਸਟ੍ਰੀਬਿਊਟਰ ਹੈ, ਪਲਾਨੇਟਰੀ ਪਲੱਸ। ਇਹ ਆ 17 ਮਾਡਲ, 4,85,000 ਪ੍ਰਾਈਜ਼ ਆ ਬਈ। ਨਾਲ ਖੜਾ 54.5 ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਆ, ਐਂਪ ਲੱਗਿਆ ਹੋਇਆ, power steering, side gear, heavy bumper, polo ਦੇ ਟਾਇਰ ਨੇ ਬਈ। ਟਾਇਰ ਚਾਰੇ ਬਿਲਕੁਲ, ਮੂਹਰਲੇ ਤਾਂ ਬਿਲਕੁਲ ਨਵੇਂ ਨੇ, ਪਿਛਲੇ ਟਾਇਰ ਹੈਗੇ ਨੇ ਜੀ 50 ਪੈਸੇ। 19 ਮਾਡਲ ਹੈ, 7,55,000 ਬਾਈ ਪ੍ਰਾਈਜ਼ ਇਹਦਾ। ਨਾਲ ਖੜਾ ਸੋਨਾਲੀਕਾ DI 750 Sikandra, side gear, power steering, JK ਦੇ ਟਾਇਰ ਨੇ ਬਈ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਹੈ। ਪੰਜਾਬ ਨੰਬਰ ਟਰੈਕਟਰ ਹੈ ਇਹ, PB 03। ਇਹ ਵੀ ਟੌਪ ਮਾਡਲ ਹੈ, 18 ਮਾਡਲ, 4,95,000 ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ 5310 John Deere 53, side gear, power steering, heavy bumper, JK ਦੇ, ਇਹਦੇ ਟਾਇਰ ਵੀ JK ਦੇ ਨੇ, ਪਿਛਲੇ 16 ਨੂੰ 28 ਦੇ ਨੇ ਜੀ। ਪੰਜਾਬ ਨੰਬਰ ਆ ਬਈ, 16 ਮਾਡਲ ਹੈ ਇਹ, 5,95,000 ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਈ ਫੋਰਡ 3600, ਟਾਇਰ ਹੈਗੇ ਨੇ ਬਈ 60 ਪੈਸੇ, ਕੱਟ ਮੇ ਫੋਰਡ 3600, ਪੰਜਾਬ ਨੰਬਰ ਆ, PB 13, 93 model ਹੈ, 1,98,000 ਬਈ ਪ੍ਰਾਈਜ਼ ਆ, ਡੈਕ ਲੱਗਿਆ ਹੋਇਆ। ਦੇਖੋ ਜੀ, ਫੋਰਡ 3600। ਨਾਲ ਖੜਾ ਬਈ ਅਰਜਨ, ਅਰਜਨ ਅਲਟਰਾ 1 555 DI, power steering ਹੈ, ਸੈਂਟਰ ਗੇਅਰ, ਐਂਪ ਲੱਗਿਆ ਹੋਇਆ ਜੀ, ਛਤਰੀ। ਇਹ ਵੀ ਪੰਜਾਬ ਨੰਬਰ ਟਰੈਕਟਰ ਆ ਬਈ, ਟਾਇਰ ਚਾਰੇ ਬਿਲਕੁਲ ਨਵੇਂ ਨੇ, 11 ਮਾਡਲ ਹੈ, 3,65,000 ਬਈ ਪ੍ਰਾਈਜ਼ ਹੈ ਇਹਦਾ। ਇਹ ਸੀਰੇ ਸੰਘੇੜਿਆਂ ਦੇ ਟਰੈਕਟਰ ਬਈ। ਇਹਨਾਂ ਦਾ ਮੋਬਾਈਲ ਨੰਬਰ 98153 85869, 98152 85869, 98153 85869। ਸੀਰਾ ਸੰਘੇੜਿਆਂ ਵਾਲਾ, ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ। ਤੇ ਨਾਲ ਖੜਾ ਬਈ ਸੋਨਾਲੀਕਾ 740, ਇੰਟਰਨੈਸ਼ਨਲ DI 740।
ਕੱਟਵੇਂ ਹਿੱਸੇ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਵੀ ਘਸੇ ਹੋਏ ਨੇ ਬਈ। ਇਹ 99 ਮਾਡਲ ਟਰੈਕਟਰ ਆ, ਇਹਦਾ ਪ੍ਰਾਈਸ ਆ 1,60,000। ਨਾਲ ਖੜਾ 735 ਐਫਈ, 735 ਐਫਈ ਸਵਰਾਜ। ਟਾਇਰ ਹੈਗੇ ਨੇ ਇਹਦੇ ਬਾਈ 60 ਪੈਸੇ ਚਾਰੇ, centre gear, non power, Punjab number tractor ਆ ਬਈ ਇਹ। ਇਹ ਆ 96 ਮਾਡਲ ਟਰੈਕਟਰ, ਇਹਦਾ ਪ੍ਰਾਈਸ ਆ 1,48,000। ਨਾਲ ਖੜਾ ਸਵਰਾਜ 855, 3 star, reverse PTO, power steering, centre gear, double distributor ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, 3 ਸਟਾਰ ਹੈ ਜੀ, ਪੰਜਾਬ ਨੰਬਰ ਹੈ, PB 19। ਇਹ ਹੈ ਜੀ 10 ਮਾਡਲ, ਇਹ ਨੌਨ ਪਾਵਰ ਆ ਬਈ, ਕੱਟਵੇਂ ਹਿੱਸੇ 'ਚ। 10 ਮਾਡਲ ਆ, 3,95,000 ਬਈ ਪ੍ਰਾਈਸ ਹੈ ਇਹਦਾ। 14 14 9 28 ਦੇ ਪਿਛਲੇ ਟਾਇਰ ਨੇ, ਮੂਹਰਲੇ ਨੇ 750 616 ਦੇ ਜੀ। 10 ਮਾਡਲ ਆ, 3,95,000 ਪ੍ਰਾਈਸ ਹੈ ਜੀ। ਨਾਲ ਖੜਾ ਜੀ ਪ੍ਰੀਤ 6049 ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, BKT ਦੇ ਟਾਇਰ ਨੇ ਜੀ। 21 ਮਾਡਲ ਹੈ, 3 ਸਪੀਡ, 21 ਮਾਡਲ, 4,75,000 ਪ੍ਰਾਈਸ ਹੈ, ਡਬਲ ਡਿਸਟ੍ਰੀਬਿਊਟਰ ਹੈ, ਪ੍ਰੀਤ 6049 ਜੀ। ਨਾਲ ਖੜਾ ਸੋਨਾਲੀਕਾ DI 60 ਜੀ, power steering, side gear, double distributor ਜੀ। ਟਾਇਰ ਪਿਛਲੇ 16 9 28 ਦੇ ਨੇ, ਮੂਹਰਲੇ 750 16 ਦੇ ਨੇ ਜੀ। 10 ਮਾਡਲ ਹੈ ਜੀ, 4,10,000 ਪ੍ਰਾਈਸ ਹੈ ਇਹਦਾ।